ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਡੀ ਵੀਡੀਓ ਨਾ ਦੇਖੋ ਭਰਾਵੋ, ਦੇਖਣ ਦੀ ਕੋਈ ਲੋੜ ਨਹੀਂ। ਚੰਗੀਆਂ ਚੀਜ਼ਾਂ ਦੇਖੋ, ਗਿਆਨ ਵਾਲੀਆਂ ਚੀਜ਼ਾਂ ਦੇਖੋ, ਸਿੱਖਿਆ ਵਾਲੀਆਂ ਚੀਜ਼ਾਂ ਦੇਖੋ। ਨਾ ਹੀ ਸਾਡੀ ਵੀਡੀਓ ਕਿਤੇ ਸ਼ੇਅਰ ਕਰੋ, ਇੰਸਟਾ, ਫੇਸਬੁੱਕ ਜਾਂ YouTube ਤੇ ਕੋਈ ਸ਼ੇਅਰ ਕਰਨ ਦੀ ਲੋੜ ਨਹੀਂ। ਵਧੀਆ ਚੀਜ਼ਾਂ ਸ਼ੇਅਰ ਕਰੋ ਤੇ ਜਿਹੜਾ ਚੱਕ ਕੇ ਸ਼ੇਅਰ ਕਰੂ ਜਾਂ ਕਿਤੇ ਹੋਰ ਵੀਡੀਓ ਪਾਊਗਾ ਸਾਡੀ ਵੀਡੀਓ, ਆਪ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹੜੇ ਚੈਨਲ ਤੇ ਅਸੀਂ ਪਾਉਂਦੇ, ਅਸੀਂ ਆਪਦੇ ਜ਼ਿੰਮੇਵਾਰ ਹਾਂ। ਤੇ ਦੇਖੋ ਨਾ, ਚੰਗੀਆਂ ਚੀਜ਼ਾਂ ਦੇਖੋ। ਜਿਹੜੇ ਸਾਡੇ ਨਾਲ ਜੁੜੇ, ਸਾਨੂੰ ਪਿਆਰ ਕਰਦੇ ਆ, ਉਹ ਆਪ ਹੀ ਦੇਖ ਲੈਣਗੇ, ਦੂਜੇ ਬੰਦੇ ਕੋਈ ਨਾ ਦੇਖੋ।
ਤੈਨੂੰ ਪੁੱਛ ਕੇ ਮੋਟਰ ਯਾਰ, ਕੰਜਰੇ ਝੋਨੇ ਝੋਨੇ ਰਹਿ ਗਏ ਕਿਤੇ। ਉਹਦੇ ਕੱਦੂ ਤਾਂ ਕਰਾ ਯਾਰ ਚਾਰ ਕਿੱਲਿਆਂ ਦਾ, ਫਿਰ ਦੇਖਾਂਗੇ ਜਿਵੇਂ ਬਣੂ। ਇਹ ਜਦੋਂ ਜਾਂ ਚਰਾ ਦਾਂਗੇ ਜਾਂ ਨਾਲੀ ਚਾਹਤ ਨਹੀਂ ਆਊ ਕੋਈ ਪਾਣੀ। ਇਹ ਤਾਂ ਆਪਸ ਘਾਈ ਬੈਠਾ ਭਾਣਾ ਭੇੜੇ ਬਣਾਈ ਬੈਠਾ ਤੇੜਾਂ ਭੇੜੀਆਂ। ਮੋਟਰ ਦਾ ਕੰਜਰੇ ਨੇ ਪਾਣੀ ਤਾਂ ਬਹੁਤ ਹੈ ਮੋਟਰ ਦਾ। ਠੇਕੇ ਠੁਕੇ ਤੇ ਲਈ ਬੈਠਾ ਹੋਵੇ ਕਿਤੇ ਪੰਜ ਚਾਰ ਕਿੱਲੇ ਬਾਹਣ ਵਧਾ ਗਿਆ ਹੂੰ। ਯਾ ਪਾਣੀ ਤਾਂ ਬਹੁਤ ਸੀ ਕੋਲੇ, ਨਹਿਰੀ ਵੀ ਹੈਗਾ ਯਾਰ ਉੱਧਰ। ਕਿਹੜੇ ਰੋਟ ਛੱਡ ਕਰੀਆ ਕੰਜਰ ਦੇ ਦਵਾਈ ਮਾਰ ਲਾ ਮਾੜੀ ਮੋਟੀ ਨਾ। ਸਾਰਾ ਦਿਨ ਬੁੜੀਆਂ ਮਗਰ ਤੁਰਿਆ ਫਿਰੂ, ਕੋਈ ਖੇਤ ਨਿਗਾਹਬਾਨੀ ਮਾਰ ਕਹਿ ਕਹਾ ਕੇ ਕਰਾ ਦਾ ਮਾੜਾ ਮੋਟਾ। ਛੋਟਾ ਹੈ ਕੰਜਰ ਦਾ ਜੀ ਦੇਵੇ ਤਾਂ ਨੀਤ ਤਾਂ ਹੈ ਨਹੀਂ, ਨੀਤ ਤਾਂ ਮਾੜੀ ਹੈ ਉਹਦਾ। ਆ ਜਾਓ ਪਾਣੀ। ਹੋਰ ਬਾਈ ਬੰਤੋ?
ਠੀਕ ਆ ਠੀਕ ਆ, ਤੂੰ ਦੱਸ।
ਪਰਿਵਾਰ ਰਾਜੀ ਖੁਸ਼ੀ?
ਵਧੀਆ ਵਧੀਆ।
ਕਿਵੇਂ ਆਏ ਜੇ ਬੈਠਾ ਹੋਏ?
ਕਿਵੇਂ ਉਹ ਬੈਠੇ ਆ ਇੱਥੇ, ਹੋਰ ਆਏ ਜੇ ਕਿਵੇਂ?
ਆਹ, ਤੂੰ ਤਾਂ ਆਪ ਬਾਹਣ ਰੋਡ ਵਰਗਾ ਕੱਢੀ ਬੈਠਾ।
ਓਏ ਤਾਂ ਜਾਲਾ ਵਾਲਾ ਪਰੇ ਸੀ ਝੋਨੇ ਚ।
ਅੱਛਾ।
ਹੋਰ ਮੈਂ ਕਿਹਾ ਸਕਾ ਫਿਰ ਬੂਝਾ ਨਹੀਂ ਮਾਰਦਾ ਜਾਲਾ ਤਾਂ ਚੜ ਜੇ।
ਹਾਂ ਚੱਲ ਆਪੇ ਚੋਦੀੂ ਭੈਣ ਦੋ ਦਿਨਾਂ ਚ ਕਿ ਨਹੀਂ?
ਕਾਹਦੀ ਭੈਣ ਚੁਦੀੂ?
ਗੱਲ ਕਰਦੇ ਆ ਵੀ ਜਾਲੇ ਦੀ, ਜਾਲੇ ਦੀ ਮੱਕੜੀ ਕਪਟਾ ਸਾਰਾ।
ਹਾਂ ਹਾਂ। ਓਏ ਮੱਕੜੀ ਨਹੀਂ, ਓਏ ਪਾਣੀ ਨਾਲ ਜਾਲਾ ਪੈ ਰਿਹਾ ਸੀ।
ਅੱਛਾ।
ਪਾਣੀ ਚ ਆ ਫਿਰ ਇਹਦਾ ਲਾਉਣੇ।
ਨਹੀਂ ਆ ਵੀ ਵੀ ਜੇ ਮੈਂ ਸੁੱਕ ਗਿਆ ਨਾ, ਲੋਪ ਹੋਊ ਕੋਈ ਮੱਕੜੀ ਟਪਟਾ ਸਭ ਮੱਚ ਜਾਣਗੇ।
ਹਾਂ ਹਾਂ।
ਇਹ ਤਾਂ ਸਿਆਣੀ ਗੱਲ ਕਰੀ ਬਸ ਲਾਈ ਨਾ ਪੰਜ ਚਾਰ ਦਿਨ ਹੁਣ ਆਸ ਮਾਰ ਕੇ ਤੇਰਾ ਤੂੜਾ ਹਵਾ ਲੱਗ ਜਾਂਦੇ, ਨਾਲੇ ਦਵਾਈ ਦੂਈ ਪਾਈ ਜਾਊ।
ਤੇ ਉਹ ਹੈ। ਹਾਂ, ਪੰਜ ਚਾਰ ਦਿਨ ਤਾਂ ਸੁਕਾਵਾਂਗੇ। ਹੋਰ ਹਾਂ, ਉਹ ਕਿਵੇਂ ਲਾਤਾ ਝੋਨਾ?
ਬਸ ਲਾਈ ਜਾਂਦੇ ਭਰਾਵਾ, ਪੁੱਛਣਾ ਬੁਰਾ ਹਾਲ ਹੀ ਹੈ ਜਮਾ ਯਾਰ।
ਕੀ ਹੋ ਗਿਆ? ਕਿਉਂ ਓਏ?
ਕੀ ਪਾਣੀ ਨਹੀਂ ਪੂਰਾ ਹੋਣਾ ਜਮਾ, ਬੁੰਡ ਤੋਂ ਪੱਲੇ ਹੀ ਚੱਕਿਆ ਗਿਆ।
ਪਾਣੀ ਤਾਂ ਯਾਰ ਕੱਲ ਤਾਂ ਮੀਂਹ ਪੈ ਕੇ ਹਟਿਆ, ਇੰਨੀ ਲਾਈਟ ਆਉਂਦੀ ਆ, ਕਮਾਲ ਹੋ ਗਈ।
ਉਹ ਲਾਈਟ ਤਾਂ ਆਉਂਦੀ ਆ, ਠੇਕੇ ਠੂਕੇ ਦੇ ਲੈ ਬੈਠੇ ਯਾਰ, ਠੇਕੇ ਵਾਲਾ ਬੋਲ ਡਿੱਗ ਪਿਆ।
ਅੱਛਾ ਕੇ
ਹਾਂ ਇੱਕ ਹੀ ਬਾ ਕੁਦਰਤ ਖੇਡ ਬਣ ਗਈ, ਖਾਰ ਪੈ ਗਈ ਪਾਣੀ ਦੀ, ਜੋ ਪਰਾਰ ਮੀਂਹ ਆਇਆ ਸਾਰਾ ਰੇਤੇ ਨਾਲ ਭਰ ਗਿਆ।
ਐ ਕੀ ਗੱਲ ਬਣ ਗਈ? ਅੱਛਾ, ਇਹ ਤਾਂ ਔਖਾ ਹੀ ਹੋ ਗਿਆ ਯਾਰ।
ਹੋਰ ਇਹ ਲੋਕ ਨਹੀਂ ਲਾਉਣ ਦਿੰਦੇ ਮਾੜੇ ਬੰਦੇ ਦਾ ਝੋਨਾ, ਕੋਈ ਦੂਜਾ ਖਿੱਚ ਕੇ ਲੈ ਗਿਆ ਲੇਬਰ, ਦੂਜਾ ਲੈ ਗਿਆ।
ਲੋਕ ਤਾਂ ਬੜਾ ਸਾਕ ਕਰਦੇ ਆ।
ਪਤਾ ਨਹੀਂ ਕਿ ਜਮਾਈ ਮੈਂ ਇੱਥੇ ਆਇਆ ਵੀ ਮੈਨੂੰ ਰੁਪਿਆ ਫੜਾਉਣਾ ਦੀ ਧੀ ਲੰਨ ਦੇ ਰਹਿਣਾ ਜੀ।
ਹਾਂ, ਪਤਾ ਨਹੀਂ ਕੰਜਰ ਦਾ ਸੋਹਣਾ ਵਾਲਾ ਹੈ ਨਾ ਓਏ, ਕਿ ਮਸ਼ਹੂਰ ਵਾਲਾ ਹੈ, ਤਾਂ ਹੀ ਹੈ।
ਦੇਖੋ ਭਾਈ ਸੋਹਣੇ ਕਰ। ਅੱਛਾ ਜਿਹੜਾ ਛੋਟੀ ਤੋਰਨਗੇ ਨਾ ਇਹਨੂੰ ਨੀ ਤੂੰ ਮਾਰ ਖੜੇ ਵਰਗਾ ਹੋ ਜੇ
ਹਾਂ, ਮੈਨੂੰ ਕੋਈ ਤੋੜਦਾ ਹੀ ਨਹੀਂ। ਕਿਉਂ ਕੋਲਾ ਮਾਰ ਖੜਕਾਈ, ਤੇਰੇ ਨਾਲ ਛੋਟਾ ਕੰਜਰ ਦਾ ਅੰਬਰ ਸੋਹਣਾ ਹੈ ਮੈਂ।
ਤਾਂ ਇੱਥੋਂ ਕੋਈ ਮੈਂ ਨਾ ਨਵੀਂ ਲਵਾਵੇ ਭੈਣ ਜੀ।
ਕੀ ਮੈਨੂੰ ਭੈਣ ਜਾਈ ਨਾ ਸਾਲਾ ਮੈਂ ਦਾ ਪਰਿਵਾਰਕ।
ਗੱਲ ਇੱਕ ਕਰਨ ਦੀ ਗੱਲ ਹੁੰਦੀ ਆ ਪਰਿਵਾਰਕ। ਤੂੰ ਤਾਂ ਮੂੰਗੀ ਮੰਗੀ ਰੱਖੀ ਬੈਠਾ ਖਾਟੀਆ ਓਏ,
ਹਾਂ ਬਈ, ਮੂੰਗੀ ਖੜੀ ਆ ਸਿਰੇ ਦੀ ਜਮਾਂ।
ਵਿੱਚ ਹੀ ਬਾਹੋਗੇ ਹੈ
ਕਾਹਦੇ ਵਿੱਚ ਬਵਾਂਗੇ, ਵਿੱਚ ਬਵਾਂਗੇ, ਕਾਹਦੇ ਵਿੱਚ ਬਵਾਂ?
ਝੋਨਾ ਲੇਟ ਹੋਈ ਜਾਂਦਾ।
ਐਵੇਂ ਲੇਟ ਹੋਈ ਜਾਂਦਾ ਵਾਹ ਓਏ ਤੇਰੇ।
ਹੁਣ ਕਦੋਂ ਪੱਕੀ ਬੱਸ ਗਈ ਆਈ ਗੱਲ ਇਹਦਾ ਬਾਅਦ ਮਹੀਨੇ ਨੂੰ ਝੋਨੇ ਨਹੀਂ ਹੋਣਾ ਬਾਹ ਕੇ ਪਰੇ।
ਅੱਛਾ, ਇਹਦਾ ਹਲੇ ਮਹੀਨਾ ਟਾਈਮ ਪਿਆ। ਕਿਉਂ ਕਿਆ ਸਾਲ ਹੀ ਲਾਉਣੇ ਆ?
ਉਹ ਲੇਟ ਬੜਾ ਮਾੜੇ ਮਾੜੇ ਨਾਲ ਭਾਈ, ਉਹ ਗੱਲਾਂ ਨਹੀਂ ਰਹੀਆਂ।
ਕਿਉਂ ਨਾ ਨਾ, ਵਾਹ ਓਏ ਤੇਰੇ,
ਮੌਸਮ ਮੌਸਮ ਖਰਾਬ ਹੋ ਗਏ ਹੁਣ, ਉਹ ਚੀਜ਼ ਮੁੜ ਕੇ ਨਾ ਕੱਦੂ ਹੋਣਾ ਨਾ ਕਰਿਆ ਜਾਣਾ ਵਿੱਚ ਸਾਰੇ ਮੀਂਹ ਇੰਨਾ ਲੋਕੀ ਬੜਾ ਜ਼ਿਆਦਾ ਜੰਤਰੀਆਂ ਨੇ ਦੱਸਿਆ
ਕੀ ਗੱਲ ਕਿਆ ਸਾਲ ਹੀ ਕਰਦੇ ਆ? ਤੇ ਮੀਂਹ ਤਾਂ ਸਮਾਂ ਚੰਗਾ ਫਿਰ ਝੋਨੇ ਨੂੰ।
ਤਾਂ ਝੋਨੇ ਨੂੰ ਤਾਂ ਚੰਗਾ ਤਬਾਹੀ ਠਾਰੂ, ਵਿੱਚੇ ਮੂੰਗੀ ਡੁੱਬ ਜੂ ਨਾ ਕੱਦੂ ਹੋਣਾ ਨਾ।
ਤੂੰ ਨਾ ਭੈਣ ਦਾ ਲੰਨਾ ਚੱਜ ਦਾ ਬੋਲੀ, ਸਾਡੀ ਮੂੰਗੀ ਤੇ ਲੱਗੀ ਜਾਂਦਾ।
ਗੱਲ ਕਰਨ ਜੀ ਆਪਾਂ ਤਾਂ ਭਾਈ ਜੰਤਰੀ ਦਾ ਮਤਾ ਜਰੀਮ ਤਾਂ ਕੀ ਇੱਥੇ ਭੈਣ ਦੀ ਫੁੱਦੀ ਫਲੀਆਂ ਨਾਲ ਭਰੀ ਖੜੀ ਆ।
ਹਾਂ, ਆਪ ਬੀਜ ਲਿਆ ਕਰੋ, ਹੁਣ ਜਰੀ ਦੀ ਨਹੀਂ। ਹਾਂ, ਤੇ ਭਰੀ ਖੜੀ ਐ ਕਾਲੀ ਚੱਲੇ ਨੇ।
ਚੇਲੇ ਨੇ ਖਾ ਲਈ ਤੇ ਛੇਟੋਰੀ ਗੋਡੇ ਗੋਡੇ ਗੋਡੇ
ਪੰਜਾਹ ਹਜ਼ਾਰ ਦੀ ਮੂੰਗੀ ਆ ਕਿੱਲੇ ਦੀ,
ਦਸ ਕਿੱਲਿਆਂ ਚੋਂ ਹੈ
ਥੋੜੀ ਦਸ ਕਿੱਲੇ ਦੀ।
ਕਿੱਲੇ ਦੀ। ਅੱਛਾ ਅੱਛਾ ਜੀ, ਜੇ ਹੋ ਜੇ ਤਾਂ
ਵਾਹ ਓਏ ਤੇਰੇ। ਹਾਂ, ਕੀ ਹੋ ਜੇ ਤਾਂ ਹੋਈ ਖੜੀ ਐ, ਹੋ ਜੇ ਤਾਂ
ਇਹ ਤਾਂ ਮੁਸ਼ਕਲ ਆ। ਵੀ ਮਾਰਾ ਲਿਆ ਤੂੰ ਕਦੇ ਵੀ ਚੰਗਾ ਹੁੰਦਾ ਨਾ।
ਮੁਸ਼ਕਲ ਐ। ਕਿਉਂ ਕਦੇ ਨਾਲ ਮਾੜਾ? ਥੱਲੋਂ ਲੈ ਕੇ ਉੱਤੋਂ ਤੱਕ ਭਰੀ ਪਈ ਆ ਫਲੀਆਂ ਨਾਲ।
ਭਰੀ ਤਾਂ ਪਈ ਆ, ਕੱਲੀ ਭਰੀ ਪਈ ਆ ਨਾ, ਪਕਾਨ ਨਹੀਂ ਹੁੰਦੀ।
ਮਕਾਨ ਤਾਂ ਸਪਰੇਅ ਨਾਲ ਕਰਾ ਦਿਆਂਗੇ, ਜੋ ਫਲੀਆਂ ਤਾਂ ਲੱਗਣ।
ਅੱਛਾ ਜੇ ਤਾਂ ਦੇਖੋ ਭਾਈ ਕੋਈ ਹੋ ਜੇ ਦੋ ਕੁਆਂਟਲ,
ਹਾਂ, ਕੀ ਦੋ ਗਟੋਏ ਮਰੀ ਨਾ ਪਕਾਈ।
ਦੋ ਕੁਆਂਟਲ ਥੋੜੀ ਸੱਤ ਹਜ਼ਾਰ ਨੂੰ ਚੌਦਾਂ ਨਹੀਂ ਹੋ ਗਈ ਕਿੱਲੇ ਦੀ ਯਾਰ।
ਹਾਂ, ਬਹੁਤ ਹੈ।
ਹੋਰ ਹੁਣ ਢਿੱਡ
ਖਰਚਾ ਕਿੰਨਾ ਹੋ ਗਿਆ? ਵੀਹ ਹਜ਼ਾਰ ਤੱਕ ਕਿੱਲੇ ਦਾ ਖਰਚਾ ਹੀ ਹੋ ਗਿਆ।
ਆ ਬੜਾ ਭੈਣ ਦੀ ਫੁੱਦਿਆ ਨਾ ਨਾਸ ਲਾਇਆ ਸੀ, ਵੀਹ ਹਜ਼ਾਰ ਖਰਚਾ ਇਹਦੇ ਕਾਹਦਾ ਖਰਚਾ ਹੋ ਗਿਆ?
ਕੀ ਉਹਨਾਂ ਨਾਲ ਸਲਾਹ ਜੀ ਰੇ ਪਾਈ ਆ, ਸਪਰੇਹਾਂ ਕਰਤੀਆਂ ਤੇ ਵੀਹ ਦੋ ਸੌ ਤਾਂ ਵੀਹ ਆਇਆ ਕਿੱਲੋ।
ਵੀਹ ਵੀਹ ਕੀ ਵੀਹ ਕੀ ਕਰਤੀ ਉਹ ਵੀਹ ਤਾਂ ਆਇਆ ਮੰਨੀ ਸਾਡੇ ਘਰੇ ਚਾਰ ਕੱਟੇ ਪਏ ਸੀ ਬੀਜ ਦੇ,
ਵਾਹ ਓਏ ਤੇਰੇ, ਤਾਂ ਹੀ ਤਾਂ ਭੈਣ ਦੀ ਫੁੱਦੀ ਟਰਾਲੀਆਂ ਦੋ ਭਰ ਗਈਆਂ ਵੱਢ ਵਾਲੀਆਂ ਤੁਹਾਡੇ ਘਰ ਵਾਲਾ।
ਕੁਆਂਟਲ ਕੁਆਂਟਲ ਵਾਲੀਆਂ ਚਾਰ ਬੋਰੀਆਂ। ਮੈਂ ਤਾਂ ਆਏ ਕਿਹੜੇ ਬੀਜ ਆਪਦਾ ਰੱਖਦਾ।
ਹਾਂ ਹਾਂ, ਤਾਂ ਹੀ ਬਹੁਤ ਹੋ ਜਾਂਦੀ ਆ ਮੂੰਗੀ ਤੁਹਾਡੇ।
ਮੇਰਾ ਇੱਕ ਤੇ ਹੋਰ ਸੀ ਯਾਰ ਗੱਲ ਗੱਲੀ ਲੱਗ ਗਏ, ਮੋਟਰ ਚਲਾਉਂ ਯਾਰ ਉਧਰ ਲਈ ਚੰਗਾ।
ਹਾਂ ਦੱਸ। ਕਿ ਭੈਣ ਦੀ ਫੁੱਦੀ ਹਿੱਸਾ ਪਾਇਆ ਸੀ ਮੋਟਰ ਚਲਾਉਣ ਨੂੰ।
ਉਹ ਕੱਦੂ ਕੱਦੂ ਔਖਾ ਤੇ
ਵਾਹ ਦਾ ਕੋਈ ਜਾਬਤਾ ਕਰੋ, ਮੇਰੇ ਕੋਲੇ ਕੀ ਹੱਲ ਹੈ?
ਜਾਬਤਾ ਤਾਂ ਨਹੀਂ ਕਿ ਦੋ ਦਿਨਾਂ ਨਾਲ ਵੰਡ ਪਾਟ ਗਿਆ, ਕਿਹੜਾ ਭੈਣ ਦੀ ਫੁੱਦੀ ਪੱਤਾਂ ਚੋਂ ਪਾਣੀ ਮੁੱਕ ਜੂ ਜੇ ਅਸੀਂ ਚਲਾ ਲਈ।
ਅੱਛਾ, ਜਵਾਬ ਦੇ ਨਹੀਂ ਪੂਰਾ ਆਉਂਦਾ ਯਾਰ, ਉਹੀ ਗੱਲ ਫਿਰ।
ਜੇ ਜੇ ਦੋ ਦਿਨ ਨੂੰ ਵੀ ਕਰ ਉਹ ਜੇ ਮੱਚ ਜੇ ਫੇਰ ਵੀ ਖੜੀ ਦੋ ਦਿਨ ਗੱਲ ਵੀ ਸੋਚਣ ਸੋਚਣ ਸ਼ਕਤੀ ਆ।
ਕੀ ਮੈਂ ਭੈਣ ਜਾਈ ਜਾਂਦਾ ਤੂੰ। ਹਾਂ, ਮੱਚ ਜੇ ਕੋਈ ਚੱਜ ਦਾ ਸੋਚ ਲੈ ਕੁਛ।
ਗੱਲ ਕਰਨ ਦੀ ਆ ਵੀ ਜੇ ਮੱਛ ਜੇ ਕੱਢ ਜੇ ਕਰਦੇ ਦੋ ਦਿਨ ਫੁੱਟ ਜਾਣਾ।
ਹਾਂ ਹਾਂ ਅੱਛਾ, ਤੇ ਤੂੰ ਸੋਚ ਲੈ ਤੁਹਾਡੀ ਮੱਚ ਜੇ ਫੇਰ,
ਹਾਂ, ਆਪਣੀ ਤਾਂ ਕਿਉਂ ਸੁੱਖੀ ਸੰਦੀ ਮੱਛ ਵਧੀਆ ਚੱਲੀ ਜਾਂਦੀ ਆ, ਬਾਹਰ ਨਾ ਛਕੜਾਈ ਆ।
ਤੇ ਫਿਰ ਸਾਡੀ ਕਿਉਂ ਮੱਚੇ? ਚੱਲੀ ਜਾਂਦੀ ਐ।
ਦੇ ਯਾਰ ਦੋ ਦਿਨ ਐ ਨਾ ਕਰ।
ਨਾ ਭਰਾਵਾ, ਮੋਟਰ ਨਹੀਂ ਮਿਲਦੀ। ਨਾ ਨਾ, ਆਪ ਝੋਨਾ ਲਈ ਨੇ ਗਾ ਕੱਦੂ ਕਰਨਾ।
ਆਪ ਤਾਂ ਇੱਥੋਂ ਕਦੇ ਭੱਜੇ ਨਹੀਂ, ਦੇਖ ਲੈ ਟਰੈਕ
ਕੀ ਭੱਜਣ ਨੂੰ ਭਾਂ ਦੀ ਫੌਜੀ ਤੇ ਰੂਟਾ ਬੈਟਰ ਦੇਤਾ ਕੱਦੂ ਨੂੰ।
ਟਰੈਕਟਰ ਟੱਪੇ ਤੋਂ ਗੱਲ। ਕੱਦੂ ਕਰਾ ਜਾਂਗੇ ਨਾਲ ਤੇਰੇ, ਕੱਦੂ ਕਰਾ ਜਾਂਗੇ ਨਾਲ ਤੇਰੇ।
ਹਾਂ, ਕੱਲਾ ਟਰੈਕਟਰ ਵਾਂ ਚ ਭਜਾਈ ਫਿਰਦੇ ਆ। ਕੱਦੂ ਸਿਆਦਾ ਹੈਗਾ ਕਰੀਏ ਨੇ ਤੇ ਤੂੰ ਕੀ ਕਰਾਉਣਾ?
ਕਈ ਵਾਰੀ ਕੋਈ ਟੁੱਟ ਭੱਜ ਗਏ
ਕੋ ਕਾਹਦਾ ਟੁੱਟ ਹੈ ਇਹ?
ਕਹਿਣ
ਪਹਿਲਾਂ ਮੋਟਰ ਮੱਚੇ ਟੁੱਟ ਭੱਜ ਜੇ
ਨਹੀਂ, ਮਸ਼ੀਨਰੀ ਚੱਲਦੀ ਦੀ ਗੱਲ ਹੁੰਦੀ, ਕੀ ਪਤਾ ਕਰ ਤੜਕੇ ਨੂੰ ਤੂੰ ਵੀ ਰਵੇਂ ਨਾ ਰਵੇਂ, ਰੱਬ ਨਾ ਕਰੇ ਹੈ ਕੁਦਰਤ ਖੇਡਣ।
ਚੱਲਦੀ। ਅੱਛਾ, ਤੇ ਤੂੰ ਤੂੰ ਤਾਂ ਭਾਂ ਦੀ ਫੁੱਦੀ ਲਿਖਿਆ ਕੇ ਲਿਆਏ ਵੀ ਇੰਨੇ ਸਾਲ ਰਹੇਗਾ।
ਮੇਰੀ ਤਾਂ ਹਜੇ ਸਰੀਰ ਬਹੁਤ ਤਕੜਾ ਪਿਆ, ਹਜੇ ਤਾਂ ਉਮਰ ਬਹੁਤ ਪਈ ਆ।
ਹਾਂ, ਬਹੁਤ ਪਈ ਐ।
ਗੱਲ ਕਰਨੀ ਦੀ ਹੁੰਦੀ ਆ ਪਰਿਵਾਰਕ,
ਬ- ਸਾਰੀਆਂ ਗੱਲਾਂ ਹੀ ਪਰਿਵਾਰਕ ਐ।
ਹਾਂ ਸੋਚਣ ਦੀ ਗੱਲ ਆ।
ਹਾਂ ਹਾਂ, ਕਾਹਦਾ ਛੱਡ ਲਈਏ?
ਤੜਕੇ ਛੱਡ ਲਈਏ ਫਿਰ ਹੈਂ, ਦੇਖ ਲੈ ਯਾਰ।
ਨਾ ਨਾ ਭਰਾਵਾ, ਪੂਰਾ ਹੀ ਨਹੀਂ ਆਉਂਦਾ।
ਹੈਂ
ਆਪਦੇ ਝੋਨਾ ਲਾਉਣਾ ਸਾਰਾ, ਦਸ ਕਿੱਲੇ ਝੋਨਾ ਪਿਆ ਜੇ ਲਾਉਣ ਵਾਲਾ।
ਨਾ ਤਾਂ ਪਿਆ, ਤੇਰੀ ਗੱਲ ਮੰਨ ਗਿਆ, ਪਹਿਲਾਂ ਵਾਲੀ ਮੱਚੂ ਇਹਨੂੰ ਸਾਂਭਦਾ ਯੂੰ ਇਹ ਚ ਪਾਣੀ ਪੂਰਾ ਕਰਾ, ਮੋਟਰ ਤਾਂ ਖੜੀ ਹੈ ਚਲਾ ਗਾ ਮੋਟਰ ਛੱਡ ਜੇ ਹੁਣ।
ਕਾਹਦੇ ਨਾਲ ਮੱਚੂ? ਹਾਂ, ਕੌਣ? ਓਏ ਇਹ ਤਾਂ ਸੁਕਾਇਆ ਇਹ ਤਾਂ ਚਾਰ ਕਿੱਲਿਆਂ ਚ ਪਾਣੀ।
ਬਹੁਤ ਸੁੱਕ ਗਿਆ, ਕੋਈ ਵਡਿਆਈ ਨਹੀਂ ਹੁੰਦੀ, ਸਾਰੇ ਡੱਕੇ ਮੱਚ ਜਾਣਗੇ, ਤੈਨੂੰ ਪਤਾ ਮਰੀ ਜਾਨਾ।
ਕੌਣ ਤੈਨੂੰ ਕੀ ਪਤਾ ਯਾਰ, ਉਹੀ ਗੱਲ ਆ। ਹਾਂ, ਚੱਲ ਇਹ ਛੱਡ ਦਿੰਨੇ ਫਿਰ, ਤੈਨੂੰ ਮੋਟਰ ਕਿੱਥੋਂ ਮਿਲ ਜੂ?
ਉਹ ਦੂਜੀ ਚਲਾ ਲਾਂਗੇ ਉੱਧਰਲੀ, ਉਹ ਤਾਂ ਵਿਹਲੀ ਹੈ ਸੋਲਰ ਵਾਲੀ।
ਹੈਂ, ਸੋਲਰ ਵਾਲੀ ਛੱਡ ਲਿਓ। ਹਾਂ, ਤੂੰ ਲੈ ਲੈ ਕਬੁੰਡ ਚ।
ਹਾਂ, ਉਹ ਕੀ ਬੁੰਡ ਚਲਾਣੀਆਂ ਨਾਲ ਤੂੰ ਉਹ ਗੱਲ ਕਰਦਾ ਵੀ ਵਿਹਲੀ ਖੜੀ ਆ।
ਹਾਂ ਹਾਂ, ਨਾਲੇ ਤਾਂ ਚੀਜ਼ ਦੇ ਨਾਲੇ ਪੁੱਠਾ ਬੋਲਣਾ, ਤੁਹਾਡੀ ਹੈ ਹੀ ਨਹੀਂ ਕਰਤੂਤ।
ਮੈਂ ਨਹੀਂ, ਜੇ ਤਾਂ ਮੇਰੇ ਕਰਮ ਹੋਏ ਤੜਕੇ ਸੂਰਜ ਸੁਨੇਹਾ ਕੱਢ ਲੂ, ਤੇ ਤੇਰੇ ਵੇਲੇ ਦੇਖ ਲੈ ਬੱਦਲ ਬਾਈ ਹੋਈ, ਇਹ ਕੀ ਪਤਾ ਮਾਲਕ ਨੂੰ।
ਹਾਂ ਹਾਂ, ਤੈਨੂੰ ਤਾਂ ਜ਼ਰੂਰ ਨਿਕਲੂਗਾ। ਹਾਂ ਹਾਂ, ਤੂੰ ਨਾ ਸਿੱਧੀ ਭੈਣ ਹੀ ਆਈ।
ਨਹੀਂ, ਪਰ ਗੱਲ ਵੀ ਸੋਚਣ ਦੀ ਗੱਲ ਹੈ ਇੱਕ, ਕਈ ਵਾਰੀ ਨਾ ਜਾਣੀਆਂ ਕਿ ਨਹੀਂ।
ਹਾਂ ਹਾਂ, ਬਹੁਤ ਸੋਚ ਬਹੁਤ ਸੋਹਣੀ ਹੈ ਨਾ ਤੇਰੀ। ਹਾਂ
ਮੇਰੇ ਤਾਂ ਕਰਮ ਵਾਲੀ ਕੱਲ ਨੂੰ ਭਰੀ ਭਰੀ ਸਿੱਟੂ ਚਾਰ ਦੀ। ਜਦੋਂ
ਹਾਂ, ਭੈਣ ਦੀ ਬੁੱਧੀ ਰੱਬ ਨੂੰ ਬੁੰਡ ਦੇ ਕੇ ਆਏ ਨਾ ਵੀ ਤੜਕੇ ਸੱਤ ਵਜੇ ਸੂਰਜ ਚੜ ਜੂ।
ਜਦੋਂ ਸੂਰਜ ਸਾਡੇ ਗੱਡੀ ਸੀ, ਮੇਰਾ ਪਾਪਾ ਮੱਥਾ ਟੇਕਦਿਆਂ ਜੀ ਪੁੱਛਾਂ ਵਾਲੇ, ਉਹ ਬੈਠਾ ਬੱਦਲ ਤੇ ਕੋਠੀ ਦਾ ਹੀ ਕਹਿੰਦਾ ਨੇੜੇ ਨਹੀਂ ਆਉਣ ਦਿੰਦਾ। ਵਾਹ ਉਹ ਤੇਰੀ।
ਅੱਛਾ, ਚਲ ਕੱਲ ਨੂੰ ਲੱਗ ਜੂ ਪਤਾ।
ਹਾਂ
ਚੰਗਾ ਯਾਰ, ਦਿਮਾਗ ਨਾ ਖਾ, ਕੱਲ ਨੂੰ ਛੱਡ ਲਈ।
ਅੱਛਾ ਚੱਲ ਛ
ਆਹੋ ਚਲਾ ਇਹ ਨੂੰ ਭਰਾਵਾ ਇੱਕ ਦਿਨ ਹੀ
ਉਹ ਮਾਂ ਜੀ ਘੰਟੇ ਹੀ ਦੇ ਦੇ।
ਕੀ ਭੈਣ ਨਾ ਘੰਟੇ ਹੀ ਦੇ
ਨਹੀਂ ਗੱਲ ਕਰਦੇ ਵੀ ਕੰਮ ਚੱਲਦਾ ਹੋ ਜੋ, ਪਾਣੀ ਕਰਿਆ ਘੰਟਾ ਪੈਣ ਲੱਗ ਗਿਆ, ਫਿਰ ਬਿਜਲੀ ਭਾਂਡੀ ਵੱਢ ਲਿਓ, ਫਿਰ ਫਿਰ ਚੱਲਦਾ ਹੋ ਜੂ ਕੰਮ।
ਕਹਾਣੀ ਸੱਚ ਦੀ ਭੈਣ ਜਾ ਕਾ ਵੱਢ ਲਿਓ ਚੱਲਦਾ।
ਆ ਤਾਂ ਜਮਾ ਬਚਾ ਕੇ ਐਵੇਂ ਕਹਿ ਦਈਏ ਭਰਾਵਾ, ਮੈਨੂੰ ਪਤਾ ਸੀ ਜਵਾਬ ਨਹੀਂ ਦਿੰਦਾ ਤੂੰ ਇਹ ਗੱਲ।
ਹਾਂ ਬਾਈ, ਮੈਂ ਤੈਨੂੰ ਕਿਹਾ ਬਾਲੇ ਪੰਪ। ਹਾਂ, ਪੰਪ ਨਾ ਮਾਰ ਬਸ, ਅੱਜ ਤੜਕੇ ਭਰਾਵਾ ਛੱਡ ਲਿਓ ਤੇ।
ਉਹ ਨਹੀਂ, ਜਿੱਥੇ ਸੱਥਰੀ ਪੈਂਦੀ ਹੋਵੇ ਉੱਥੇ ਹੀ ਹੁੰਦਾ।
ਹਾਂ, ਉਹ ਤੇਰੇ ਵਾਲੀ ਤਾਂ ਫੇਰ ਵੀ ਕੀ ਕਰਨੀ ਆ, ਮੈਂ ਹਾਂ ਆਪ ਤਾਂ ਖੜੇ ਹੀ ਮੁੱਕਰ ਜਾਣਾ।
ਐਂ ਤਾਂ ਹੁੰਦੇ ਹੀ ਆ ਭਾਈ, ਲਿਹਾਜ਼ਾਂ ਦਾ ਹੁੰਦਾ ਹੀ ਆ।
ਪਾਪਾ ਓਏ, ਮਿਲ ਗਏ ਬੰਦੇ ਆਪਾਂ ਨੂੰ।
ਆਓ। ਅੱਛਾ, ਚੱਲ ਚੰਗੀ ਗੱਲ ਆ ਫਿਰ ਤਾਂ।
ਹਾਂ, ਹੁਣ ਕੱਲ ਨੂੰ ਆਪਾਂ ਕੱਦੂ ਕਰਾਂਗੇ, ਉਹ ਬਣ ਦੋ ਕਿੱਲੇ ਭਰਦੀ ਉਹ ਮੋਟਰ ਮੋਟਰ ਛੱਡ ਕੇ ਜਿਹੜਾ ਥਲੜਿਆ ਦੋ ਕਿੱਲੇ ਉਹ ਭਰਦਾ ਹੀ।
ਕਿਹੜਾ?
ਹਜੇ ਨਾ ਕਰੋ, ਹਜੇ ਤਾਂ ਬਹੁਤ ਤੇਰੇ
ਉਹ ਤਾਂ ਮੋਟਰ ਤੈਂ ਛੱਡਣਗੇ ਕੱਲ ਨੂੰ।
ਇਹ ਕਾਹਦੇ ਨਾਲ ਛੱਡਣਗੇ ਯਾਰ? ਆਪਣੇ ਬੰਦੇ ਆਪਣੇ ਬੰਦੇ ਖੜਨਗੇ।
ਕਾਦੇ ਬੰਦੇ ਯਾਰ ਪਾਲਿਆ ਕਹੀ ਬੈਠਾ ਯਾਰ, ਜ਼ਬਾਨ ਹੁੰਦੀ ਹੈ ਬੰਦੇ ਦੀ।
ਉਹ ਮੈਂ ਮੈਂ ਇਹਨੂੰ ਹਾਂ ਕਰਤੀ ਫਿਰ, ਜਦ ਤੂੰ ਪਹਿਲਾਂ ਫੋਨ ਫਾਨ ਕਰਨਾ ਸੀ ਮੈਨੂੰ।
ਕਾਹਦੇ ਪਿੱਛੇ? ਹਾਂ,
ਬੰਦਾ ਜਿਹੜਾ ਜ਼ਬਾਨ ਤੋਂ ਮੁੱਕਰੇ ਗੂੰ ਖਾਵੇ, ਸਿਆਣੇ ਬੰਦਿਆਂ ਦੀ ਗੱਲ ਆ।
ਤੂੰ ਭੂਖ ਹੋਵੇ, ਤੂੰ ਵੀ ਮਰੀ ਨਾ ਭਕਾਈ।
ਉਹ ਬਾਬਾ ਯਾਰ ਸਾਡੇ ਬੰਦੇ ਖੜਨਗੇ ਯਾਰ।
ਹਾਂ
ਕਾਦੇ ਬੰਦੇ ਯਾਰ ਮੇਰੇ ਇੱਥੇ ਹੋ ਜੂ ਕੱਦੂ ਯਾਰ,
ਯਾਰ ਮੋਟਰ ਆਪ- ਮੋਟਰ ਤਾਂ ਆਪਣੀ ਐ, ਇਹ ਕੀ ਲੱਗਦਾ ਯਾਰ?
ਓਏ ਲੱਗਦੇ ਦੀ ਗੱਲ ਨਹੀਂ, ਮੈਨੂੰ ਕਹਿ ਤਾ ਪਹਿਲਾਂ ਉਹ ਲੱਗਣ ਨੂੰ ਤਾਂ ਕੀ ਹੁਣ।
ਲੈ ਜਾ ਹੁੰਦੀਆਂ
ਬੋਤਲ ਪਿੱਛੇ ਵੇਚ ਗਿਆ ਹੋਏਗਾ।
ਕੀ ਬੋਤਲ ਵਿਕਾ ਸਾਲਾ ਬੋਤਲ ਦਾ ਦੇਤੀ ਫਿਰ
ਦੇਤੀ ਪੈਪਸੀ?
ਵਾਦੀ ਬੈਠੀ ਦੇਤੀ ਯਾਰ, ਕਮਾਲ ਕਰੀ ਲਿਆ ਜਾਂ ਪੁਰਾਣੀ
ਲੈ ਦੇਖ ਲਾ। ਹਾਂ ਬੈਠੀ
ਕਾਹਦੀ ਲਿਆ ਯਾਰ?
ਮਰੀ ਜਾਨਾ।
ਦੇਤੀ।
ਜੇ ਸਾਡੇ ਤਾਂ ਬੰਦੇ ਖੜਦੇ ਆ ਯਾਰ।
ਛੋਟੇ ਬੰਦੇ ਜਾਨ ਨਿਕਲਦੀ, ਇੱਕ ਦਿਨ ਲੇਟ ਲੱਗ ਜੂ।
ਲੇਟ ਲੂਟ ਨਹੀਂ ਭਰਾਵਾ, ਉਹ ਕਹਿੰਦੇ ਪਰਸੋਂ ਉਹਨਾਂ ਨੇ ਮੇਲੇ ਕੇ ਜਾਣਾ ਯਾਰ, ਕੱਲ ਕੱਲ ਦਾ ਦਿਨ ਆਪਣੇ ਕੋਲੇ।
ਉਹ ਚਲਾ ਲੈਣ ਦੇ ਕੋਈ।
ਉਹ ਸ਼ੇਰ ਬਣ ਕੇ ਮੈਨੂੰ ਆਇਆ ਕੱਦੂ ਹੋ ਜੂ, ਕੱਲ੍ਹ ਦਾ ਦੇਣਾ ਮੁੜ ਕੇ ਪਾਣੀ ਕੱਲ੍ਹ ਦਾ ਦੇਣਾ ਬਸ।
ਓਏ ਤੂੰ ਤਾਂ ਉਹੀ ਕੰਮ ਕਰਤਾ ਯਾਰ ਚੰਦ, ਮੈਂ ਤੈਨੂੰ ਪਹਿਲਾਂ ਕੀ ਆਖਿਆ ਸੀ?
ਬਸ ਤੈਨੂੰ ਕਹਿਤੀ ਛੋਟੇ ਵਾਲੇ ਬੰਦੇ ਮੇਰੇ ਭੇਜ ਗਈ, ਮੇਰਾ ਨਿਬੜ ਜੂ ਉਦੋਂ ਬਾਅਦ ਆਪਦਾ।
ਹਾਂ ਤੂੰ ਲਵਾ ਜਾ, ਤੂੰ ਹੁਸ਼ਿਆਰ, ਅਸੀਂ ਵੱਜੇ ਰਵਾਂਗੇ।
ਚਾ ਛੱਡ, ਇਹ ਹੈ ਆ ਬੰਦਾ
ਉਹ ਨਹੀਂ, ਮੈਂ ਦਵਾਈ ਪਾਈ ਬੈਠਾ ਕੱਖਾਂ ਵਾਲੀ
ਹਾਂ ਨਾ ਪਾਉਂਦਾ ਫਿਰ ਪਹਿਲਾਂ।
ਜੇ ਇਹ
ਆ ਬੈਠੇ ਬਸ।
ਹਾਂ
ਓਏ ਇਹ ਜੇ ਬੰਦੇ ਆ ਇਹ ਜੇ ਇਹ ਆਪਣੇ ਵਾਲੇ ਬੰਦੇ ਇਹਦੇ ਭੇਜਤੇ ਨਾ, ਐ ਨੀ ਪਤਾ ਪੈਸੇ ਹੀ ਮੁੱਕਰ ਜੇ।
ਹਾਂ
ਕਾਹਦੇ ਮੁੱਕਰ ਜਾਵਾਂ ਵਾਹ ਉਹ
ਅਰੇ ਐ ਕੰਜਰ ਜਿਹਾ ਹੈ ਫਿਰ ਉਹੀ ਕੋਈ
ਲੈ ਉਹ
ਤੇਰੇ ਕਮਾਲ ਕਰੀ
ਕੋਈ ਪੈਸੇ ਮੁੱਕਰ
ਤੂੰ ਇਹਨੂੰ
ਜਾਂਦਾ ਯਾਰ,
ਜੇ।
ਜਾਣਦਾ ਨਹੀਂ।
ਉਹ ਤੂੰ ਇਹਨੂੰ ਕੀ ਜਾਣਦਾ? ਮੈਂ ਵੀਹ ਸਾਲਾਂ ਦਾ ਜਾਣਦਾ, ਮਰੀ
ਹਾਂ
ਸਾਡੀ ਲਿਹਾਜ਼ ਦਾ ਮਰੀ ਜਾਂਦਾ ਯਾਰ।
ਨਾ ਭਕਾਈ।
ਲਿਆ ਅੱਜ ਹੂੰ ਯਾਰ, ਆਪਣੀ ਮੋਟਰ ਦੇ ਦਈਏ ਫਿਰ।
ਤੇ ਹੋਰ ਕੀ, ਜੋ ਮੋਟਰ ਸਾਰਾ ਕੁਝ ਹਾਂ ਲਿਆ ਸਾਰਾ ਕੁਝ ਹੀ ਦੇਣਾ ਪੈਂਦਾ।
ਅਸੀਂ ਇੱਕ ਥਾਲੀ ਚ ਰੋਟੀ ਖਾਂਦੇ ਰਹੇ, ਮਰੀ ਜਾਂਦਾ।
ਤੂੰ ਐਂ ਕਰ, ਲਿਆ ਜੀ ਪਕਾ ਲੈ, ਮੈਂ ਨਾ ਕਰਾਂ ਕੰਮ ਅੱਜ ਤੇ ਨਾ ਕਰਾਂ ਕੱਲ।
ਹਾਂ ਹਾਂ ਲੈ ਅੱਛਾ ਲੈ ਦੇਖ ਲਾ।
ਕਮਾਲ ਮੰਨ ਗਿਆ
ਇਹ ਇਹੋ ਜਿਹੇ ਬੰਦਾ ਦਸ ਰੁਪਈਏ ਦਸ ਰੁਪਈਏ ਦੀ ਗਿਰੀਆਂ ਪਿੱਛੇ ਨਾਲਾਂ ਖਲਾ ਦੇਣੇ ਯਾਰ।
ਅੱਛਾ ਮੈਂ ਕਾਹਨੂੰ ਭੈਣ ਬੁੱਝੀ ਕਦੇ ਗਿਰੀਆਂ ਦੇਖਾ
ਪਿਓ ਨੂੰ ਐ ਕਹੀ ਜਾਂਦਾ ਯਾਰ,
ਹਾਂ
ਸਾਲਾ ਗਿਰੀਆਂ ਦਾ
ਬੋਲ
ਵੇਖ ਗਿਆ ਕਾਸੇ ਤੇ। ਹਾਂ
ਵਿਕ ਗਿਆ।
ਬੋਲਣ ਦੇ ਨਹੀਂ ਪਤਾ ਯਾਰ।
ਹਾਂ ਜਾ ਤੂੰ ਜਾ ਯਾਰ, ਤੂੰ ਸਾਨੂੰ
ਮੈਂ ਕੰਮ ਹੀ ਨਹੀਂ ਕਰਦਾ ਭੈਣ ਦਾ ਫੇਰਾ ਜਾਵੇ ਯਾਰ।
ਮੈਂ ਤਾਂ ਕੀ ਕਹਿਣਾ, ਉਹ ਸ਼ਰਾ ਪਾਜਾ
ਲੜਾਏਗਾ ਦੀ ਮੋਟਰ ਛੱਡ ਲਈ ਯਾਰ, ਵਗ ਜਾ ਯਾਰ। ਹਾਂ ਤੂੰ
ਐਂ ਕਰੀ
ਮੈਂ ਤਾਂ ਭਾਈ
ਤਾਂ ਦਰਵਾਉਣਾ ਕਲੇਸ਼ ਕਰਾ ਕੇ ਜਾਏਗਾ।
ਓ ਓ ਐਂ ਕਰੀ, ਛੁਡਾ ਦੇ ਇਸ ਨੂੰ ਮੋਟਰ, ਨਾ ਕਰਾਂ ਅੱਜ ਕੰਮ ਨਾ ਕਰਾਂ ਕੱਲ, ਮੈਂ ਤਾਂ ਘਰੇ ਪਿਆ ਕਰੂੰ ਯਾਰ।
ਓਏ ਬੇ ਖਰਚਾ ਮੈਂ ਕਹਿ ਦੂੰ ਉਹਨਾਂ ਨੂੰ ਇੱਕ ਦਿਨ।
ਕਾਹਦੇ
ਚੱਲ ਭਾਈ ਮੈਂ ਤਾਂ ਨਾ ਚਲਾਉਂ, ਤੁਸੀਂ ਨਾ ਲੜੋ।
ਅਸੀਂ ਚਲਾਵਾਂਗੇ ਯਾਰ, ਆਪ ਚਲਾਵਾਂਗੇ।
ਓਏ ਕੋਈ ਨਹੀਂ ਯਾਰ, ਤੂੰ ਚਲਾ ਲਈ ਕੋਈ ਨਹੀਂ। ਓਏ ਕੰਜਰ ਦਾ ਬੜਿਆ ਤੋਂ ਬਣੀਆਂ, ਤੈਨੂੰ ਕੀ ਪਤਾ ਹੈ?
ਓਏ ਆਇਆ ਫਿਰ ਉਹੀ ਕੰਮ ਕਰੀ ਜਾਂਦਾ, ਆਏਂ ਨੀ ਕਰਦੇ ਹੁੰਦੇ ਸ਼ੇਰਾ ਉਹਦੇ ਪੱਪੀ ਦੇ
ਲਿਆ ਜਾ ਫਿਰ ਪੁਰਾਣੀਆਂ ਉਹੀ ਗੱਲ ਫਿਰ। ਹਾਂ
ਜਾਂ ਤਾਂ ਲਿਆ ਜਾਂ ਤੂੰ ਪਕਾ ਲੈ ਤੇ ਜਾਂ ਮੈਂ ਕੰਮ ਕਰ ਲੈਣਾ ਫਿਰ।
ਲੈ
ਆਏਂ ਕਰਦੇ ਸ਼ੇਰ ਬਣ ਕੇ ਮੁੱਕਾ ਦੇ ਮੇਰਾ
ਕਾਹਦੇ ਨਾਲ ਬੁੱਗਾ? ਮੋਟਰ ਪਿੱਛੇ ਬੁੱਗਾ ਦੇ ਯਾਰ,
ਓਏ ਬਾਹਰ ਚੰਦ ਉਹੀ ਗੱਲ ਯਾਰ ਤੇਰੀ।
ਮੋਹ ਪਿਆਰ ਦੀ ਕਰੀ ਚੰਗਾਰੂ ਤੇਰੇ ਛੱਲੀਏ ਘੱਟ ਜਾਂਦੇ ਨੇ, ਉਹਦੇ ਕਰਕੇ ਕਹਿਣਾ।
ਕੀ ਬੱਕਰੀ ਝਗਾ ਦੇਂਗਾ ਯਾਰ?
ਉਹ ਵਗ ਜਾ ਯਾਰ ਚੰਦ, ਸ਼ੇਰ ਨਾਲ ਤੂੰ ਲੜਾਈ ਪਵਾਏਗਾ ਯਾਰ ਇਹਨੂੰ।
ਹੋਰ ਮੈਂ ਤਾਂ ਕੱਲੇ ਦਿਨ ਸ਼ੇਰ ਬਣ ਕੇ ਮੈਨੂੰ ਤਾਂ ਭਾਵੇਂ ਜੇ ਤੂੰ ਕਮੇ ਉਹ ਮਾਰੀ ਦੋ ਘੰਟੇ ਦੇ ਦੀ, ਮੇਰਾ ਦੋ ਘੰਟੇ
ਓਏ ਕੋਈ ਨੀ, ਇੱਕ ਦਿਨ ਮੈਂ ਕਹਿ ਦੂੰਗਾ ਉਹਨਾਂ ਨੂੰ ਹੋਰ।
ਕੀ ਦੋ ਘੰਟੇ ਦੇ ਦੀ ਯਾਰ?
ਮੋਟਰ ਦੀ ਗੱਲ ਆ, ਮੇਰਾ ਕੰਮ ਚੱਲਦਾ ਹੋ ਜੂ ਯਾਰ, ਕੱਦੂ ਹੋ ਜੂ ਸ਼ੇਰ।
ਹਾਂ ਓਏ ਤੂੰ ਲਾ ਲਈ ਕੱਲ ਨੂੰ ਸਾਰਾ
ਹੋਰ ਆਏ ਨਾ ਕਰ
ਕਾਹਦੇ ਨਾਲ ਲਾ ਲਈ ਯਾਰ?
ਦਿਨ ਹੀ ਲਾ ਲਈ। ਓਏ ਐ ਕੀ ਜਾਨ ਨਿਕਲਦੀ ਆ ਫੇਰ ਕੀ ਹੁੰਦਾ ਯਾਰ, ਉਹੀ ਗੱਲ ਫਿਰ ਇੱਕ ਦਿਨ ਨਾਲ ਬਾਹਰ ਲੇਟ ਹੁੰਦਾ।
ਪੰਜੇ ਦੇ ਰੋਂਦੀ ਬਾਰੇ ਨਾ
ਆਲਾ ਲੇਟ ਹੁੰਦਾ। ਲੋਕਾਂ ਨੂੰ ਦੇ ਦੇ ਕਰ ਮੋਟਰਾਂ, ਆਪ ਡੰਡੇ ਵਜਾਉਂਦੇ ਤੁਰੇ ਫਿਰੋ।
ਓਏ ਲੋਕਾਂ ਨੀ ਕੰ ਓਏ ਕੰਜਰ ਦਾ ਪੁਰਾਣੀ ਬਾਪੂ ਹੋਰਾਂ ਤੋਂ ਬਣੀ ਆ ਉਹੀ ਗੱਲ ਫਿਰ ਤੇਰੀ ਤਾਂ ਜਵਾਕਾਂ ਵਾਲੀ ਗੱਲ ਆ।
ਜਦੋਂ ਕਹੇ ਤਾਂ ਕਹੇ, ਫਿਰ ਇੱਕ ਦਿਨ ਨਾਲ ਕੀ ਹੁੰਦਾ? ਮੈਂ ਕਹਿ ਦੂੰ ਝੋਨੇ ਵਾਲੇ ਨੂੰ, ਕੋਈ ਨਹੀਂ।
ਕੁਛ ਮਰਜ਼ੀ ਕਰੀ ਭਰਾਵਾ, ਮੈਂ ਤਾਂ ਕੁਛ ਨਹੀਂ ਕਹਿੰਦਾ ਉਹਨਾਂ ਨੂੰ।
ਓਏ ਐ ਨਹੀਂ ਘਬਰਾਉਂਦੇ ਹੁਣ।
ਐਂ ਕਰੀ, ਉਹਨਾਂ ਨੂੰ ਕਹਿ ਦੀ ਫਿਰ ਆਪਦਾ ਜਵਾਬ ਦੇ ਦੀ।
ਹਾਂ, ਮੈਂ ਕਹਿ ਦੂੰਗਾ, ਕੋਈ ਨੀ ਉਹਨਾਂ ਨੂੰ।
ਕਹਿੰਦੇ ਯਾਰ ਮੁੰਡਾ ਤਾਂ ਕਹਿਣ ਵਾਲਾ ਕਹਿ ਗਿਆ, ਚੱਲ ਇੱਕ ਦਿਨ ਹੋਰ ਖੜ ਜਾਓ ਫਿਰ।
ਆਹੋ, ਮੈਂ ਕਹਿ ਦੂੰ ਮੁੰਡੇ ਨੂੰ ਪਤਾ ਨਹੀਂ ਸੀ ਮੋਟਰ ਦਾ। ਕੋਈ ਨਹੀਂ, ਮੈਂ ਆਪੇ ਕਹਿ ਦੂੰ।
ਹਾਂ, ਕਹਿ ਦੀ ਫਿਰ।
ਐ ਨਹੀਂ ਘਬਰਾਉਂਦੇ ਹੁੰਦੇ ਕੰਜਰ ਦੇ, ਬੁ- ਬੁੜਿਆਂ ਤੋਂ ਬਣੀ ਆ ਉਹਨਾਂ ਨਾਲ।
ਜਾਂ ਫਿਰ ਐਂ ਕਰ, ਹੁਣ ਦੇਖੀ ਜਾਊ, ਪੰਜ ਲੀਟਰ ਦਸ ਲੀਟਰ ਤੇਲ ਹੈ, ਫੀਟਰ ਛੱਡ ਲੈ, ਪਰ ਕੰਮ ਨਿਬੇੜ ਯਾਰ।
ਹਾਂ ਹੈਂ,
ਉਹ ਫੀਟਰ ਹੈ ਕੀ?
ਉਹ ਕਾਹਨੂੰ ਤੇਲ ਮਚਾਉਣਾ ਯਾਰ, ਇੱਕ ਦਿਨ ਖੜਾ ਲਾ ਉਹਨਾਂ ਨੂੰ।
ਕੋਈ ਨਾ, ਉਹ ਯਾਰ ਝੋਨਾ ਜਿਹੜਾ ਟਾਈਮ ਹੁੰਦਾ ਝੋਨਾ ਦਾ ਲੱਗਦਾ ਲੱਗ ਜੇ, ਕੁਛ ਨਹੀਂ ਹੁੰਦਾ।
ਚੱਲ ਫਿਰ ਹਾਂ ਕਰ ਲੈ ਫਿਰ, ਹੋਰ ਕੀ ਆਪਾਂ ਏਦਾਂ
ਹਾਂ, ਫਿਰ ਦੇਖੀ ਜਾਊ, ਜਿੱਧਰ ਮੋਟਰ ਦੇ ਦਸ ਲੀਟਰ ਦੇ ਤੇਲ ਲਿਆਏ ਪਿੱਛੇ ਕੀ।
ਤੇ ਮੱਛ ਨੂੰ ਫਿਰ ਕੀ ਬੁੰਡ ਪਾੜ ਦਿਆ ਦਸ ਤੂੰ ਵੀ ਮੱਚਾ ਹੀ ਜਾਂਦੇ ਆ ਰੋਜ਼।
ਹਾਂ, ਲਿਆਏ ਪਿੱਛੇ ਕੀ ਹੁੰਦਾ, ਚੱਲੀ ਜਾਣ ਦੇ ਫਿਰ।
ਕੋਈ ਨੀ, ਫਿਰ ਪੀਟਰ ਛੱਡ ਦਿਆਂਗੇ ਤੜਕੇ।